Dhan Guru Arjan Dev Ji ਦੀ ਸ਼ਹੀਦੀ ਦੇ ਕਾਰਨਾਂ ਨੂੰ ਆਪਾਂ ਦੋ ਹਿੱਸਿਆਂ 'ਚ ਵੰਡਿਆ, ਨਿੱਜੀ ਨਫ਼ਰਤ ਤੇ ਧਾਰਮਿਕ ਨਫ਼ਰਤ। ਨਿੱਜੀ ਨਫ਼ਰਤ ਦੇ ਵਿੱਚ ਪਹਿਲਾ ਨਾਮ ਸਤਿਗੁਰਾਂ ਦੇ ਵੱਡੇ ਭਰਾ ਪ੍ਰਿਥੀ ਚੰਦ ਦਾ ਆਉਂਦਾ, ਜਿਸ ਨੇ ਗੁਰਗੱਦੀ ਦੀ ਪ੍ਰਾਪਤੀ ਲਈ ਸਤਿਗੁਰਾਂ ਦੇ ਨਾਲ ਵੈਰ ਕਮਾਇਆ ਤੇ ਸਰਕਾਰੀ ਦਰਬਾਰੇ ਪੁਕਾਰਾਂ ਕੀਤੀਆਂ। ਉਸ ਦੇ ਚਲਾਣੇ ਤੋਂ ਬਾਅਦ ਉਹਦਾ ਪੁੱਤਰ ਮਿਹਰਬਾਨ ਪਿਓ ਦੇ ਜਮਾਂ ਨਕਸ਼ੇ ਕਦਮਾਂ 'ਤੇ ਚੱਲ ਵੈਰ ਵਧਾਉਂਦਾ ਰਿਹਾ ਤੇ ਉਹਨੇ ਛੇਵੇਂ ਸਤਿਗੁਰਾਂ ਦੇ ਵਿਰੁੱਧ ਵੈਰੀਆਂ ਦਾ ਸਾਥ ਵੀ ਦਿੱਤਾ। ਤੇ ਦੂਸਰਾ ਸੀ ਚੰਦੂ, ਜੋ ਜਹਾਂਗੀਰ ਦਾ ਦੀਵਾਨ ਸੀ। ਅਸਲ 'ਚ ਉਹਦੀ ਕੁੜੀ ਦਾ ਰਿਸ਼ਤਾ ਗੁਰੂ ਹਰਗੋਬਿੰਦ ਜੀ ਦੇ ਨਾਲ ਹੋਇਆ, ਪਰ ਹੰਕਾਰੀ ਚੰਦੂ ਨੇ ਕਿਹਾ, ਕਹਿੰਦਾ ਚੁਬਾਰੇ ਦੀ ਇੱਟ ਮੋਰੀ ਨੂੰ ਲੱਗ ਗਈ। ਮਤਲਬ ਆਪਣੇ ਆਪ ਨੂੰ ਉੱਚਾ ਚੁਬਾਰਾ ਦੱਸਿਆ ਤੇ ਗੁਰੂ ਘਰ ਨੂੰ ਮੋਰੀ। ਦਿੱਲੀ ਦੀ ਸੰਗਤ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੇ ਬੇਨਤੀ ਕੀਤੀ ਕਿ ਇਸ ਹੰਕਾਰੀ ਦੀ ਲੜਕੀ ਦਾ ਰਿਸ਼ਤਾ ਨਹੀਂ ਲੈਣਾ। ਸਤਿਗੁਰਾਂ ਨੇ ਸੰਗਤ ਦੀ ਬੇਨਤੀ ਸੁਣ ਕੇ ਰਿਸ਼ਤਾ ਮੋੜ ਦਿੱਤਾ। ਇਸ ਕਰਕੇ ਚੰਦੂ ਈਰਖਾ ਦੀ ਅੱਗ ਵਿੱਚ ਸੜਦਾ ਸੀ ਤੇ ਮੌਕੇ ਦੀ ਤਾੜ ਵਿੱਚ ਸੀ ਵੀ ਕਦੋਂ ਮਹਾਰਾਜ ਤੋਂ ਬਦਲਾ ਲਿੱਤਾ ਜਾਵੇ। ਇੱਕ ਗੱਲ ਮੈਂ ਹੋਰ ਦੱਸਦਾ, ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ, ਉਹ ਹਵੇਲੀ ਕਿਸੇ ਹੋਰ ਦੀ ਨਹੀਂ, ਚੰਦੂ ਦੀ ਹੀ ਸੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਧਾਰਮਿਕ ਨਫ਼ਰਤ ਦੀ। ਧਾਰਮਿਕ ਨਫ਼ਰਤ ਦੇ ਵਿੱਚ ਪਹਿਲਾ ਨਾਮ ਅਹਿਮਦ ਸਰਹੰਦੀ ਦਾ ਹੈ। ਇਹ ਸਰਹੰਦ ਦਾ ਰਹਿਣ ਵਾਲਾ ਇੱਕ ਮੁਸਲਮਾਨ ਸੀ। ਗੁਰੂ ਘਰ ਦੇ ਨਾਲ ਬੜੀ ਈਰਖਾ ਕਰਦਾ ਸੀ, ਖਾਸ ਕਰਕੇ ਗੁਰੂ ਅਰਜਨ ਦੇਵ ਜੀ ਨਾਲ। ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਇਹਨੇ ਕਿਹਾ ਸੀ, ਕਹਿੰਦਾ ਚੰਗਾ ਹੋਇਆ ਇੱਕ ਕਾਫਰ ਘਟ ਗਿਆ, ਇਹਦੇ ਨਾਲ ਕਾਫਰਾਂ ਨੂੰ, ਮਤਲਬ ਸਿੱਖਾਂ ਨੂੰ ਬੜੀ ਸੱਟ ਵੱਜੀ ਹੈ। ਇਹ ਬੜਾ ਸ਼ੁਭ ਕੰਮ ਹੋਇਆ, ਇਸ ਨਾਲ ਇਸਲਾਮ 'ਚ ਵਾਧਾ ਹੋਵੇਗਾ। ਇਹ ਬੋਲ ਅਹਿਮਦ ਸਰਹੰਦੀ ਦੇ ਸੀ। ਤੇ ਚੌਥਾ ਤੇ ਸਭ ਤੋਂ ਵੱਡਾ ਕਾਰਨ ਸੀ ਸਮੇਂ ਦਾ ਬਾਦਸ਼ਾਹ ਜਹਾਂਗੀਰ। ਬਾਦਸ਼ਾਹ ਜਹਾਂਗੀਰ ਮਹਾਰਾਜ ਨਾਲ ਬਹੁਤ ਈਰਖਾ ਕਰਦਾ ਸੀ। ਉਹ ਖੁਦ ਆਪਣੀ ਡਾਇਰੀ ਵਿੱਚ ਲਿਖਦਾ ਹੈ ਕਿ ਅਰਜਨ ਨਾਮ ਦਾ ਇੱਕ ਬੰਦਾ, ਜਿਸ ਨੂੰ ਲੋਕ ਗੁਰੂ ਕਹਿੰਦੇ ਨੇ, ਤੇ ਭੋਲੇ ਭਾਲੇ ਮੁਸਲਮਾਨ ਤੇ ਹਿੰਦੂ ਉਸ ਦੀ ਰਹਿਤ ਬਹਿਤ ਨੂੰ ਧਾਰਨ ਕਰ ਰਹੇ ਨੇ। ਮੈਂ ਇਹਨਾਂ ਦੇ ਝੂਠ ਨੂੰ ਚੰਗੀ ਤਰ੍ਹਾਂ ਜਾਣਦਾ। ਚਾਰ ਪੰਜ ਪੀੜ੍ਹੀਆਂ ਤੋਂ ਇਹਨਾਂ ਦੀ ਦੁਕਾਨ ਬੜੀ ਗਰਮ ਹੈ ਤੇ ਮੈਂ ਬੜੇ ਸਮੇਂ ਦਾ ਸੋਚਦਾ ਸੀ ਕਿ ਇਸ ਨੂੰ ਖਤਮ ਕਰ ਦਿਆਂ ਜਾਂ ਇਸਲਾਮ ਵਿੱਚ ਲੈ ਆਵਾਂ। ਫਿਰ ਜਹਾਂਗੀਰ ਨੇ ਬਾਦਸ਼ਾਹ ਬਣਨ ਤੋਂ ਬਾਅਦ ਜਦੋਂ ਉਹਦੇ ਪੁੱਤਰ ਖੁਸਰੋ ਨੇ ਬਗਾਵਤ ਕੀਤੀ ਤਾਂ ਉਹ ਪੰਜਾਬ ਵੱਲ ਦੌੜਿਆ। ਜਿਹਲਮ ਦਰਿਆ ਦੇ ਨੇੜਿਓਂ ਖੁਸਰੋ ਫੜਿਆ ਗਿਆ। ਖੁਸਰੋ ਨੂੰ ਸਾਥੀਆਂ ਸਮੇਤ ਤਸੀਹੇ ਦੇ ਕੇ ਮਾਰ ਦਿੱਤਾ। ਉਸ ਵੇਲੇ ਸਾਰੇ ਈਰਖਾਲੂਆਂ ਨੂੰ ਮੌਕਾ ਮਿਲ ਗਿਆ। ਗੁਰੂ ਅਰਜਨ ਦੇਵ ਜੀ ਵਿਰੁੱਧ ਬਾਦਸ਼ਾਹ ਨੂੰ ਝੂਠੀਆਂ ਖਬਰਾਂ ਦਿੱਤੀਆਂ ਕਿ ਗੁਰੂ ਅਰਜਨ ਦੇਵ ਜੀ ਨੇ ਖੁਸਰੋ ਨੂੰ ਪੈਸਿਆਂ ਦੀ 1 ਲੱਖ ਦੀ ਮਦਦ ਕੀਤੀ ਹੈ ਤੇ ਮੱਥੇ ਤੇ ਤਿਲਕ ਵੀ ਲਾਇਆ, ਹੱਕ ਦੇ ਵਿੱਚ ਦੁਆ ਕੀਤੀ ਹੈ ਤੇ ਉਸ ਨੂੰ ਲੰਗਰ ਛਕਾਇਆ ਹੈ ਤੇ ਆਪਣੇ ਮੁਰੀਦਾਂ ਦੀ, ਮਤਲਬ ਸਿੱਖਾਂ ਦੀ ਸਹਾਇਤਾ ਦੇਣ ਦਾ ਵੀ ਵਾਅਦਾ ਕੀਤਾ। ਇਹ ਸੁਣ ਕੇ ਬਾਦਸ਼ਾਹ ਜਹਾਂਗੀਰ, ਜੋ ਪਹਿਲਾਂ ਤੋਂ ਹੀ ਈਰਖਾ ਦੀ ਅੱਗ ਵਿੱਚ ਸੜਦਾ ਸੀ, ਉਸ ਨੇ ਮੁਰਤਜ਼ਾ ਖਾਂ ਨੂੰ, ਜੋ ਅਹਿਮਦ ਸਰਹੰਦੀ ਦਾ ਚੇਲਾ ਸੀ ਤੇ ਉਸ ਸਮੇਂ ਦਾ ਗਵਰਨਰ ਸੀ, ਉਹਨੂੰ ਹੁਕਮ ਕੀਤਾ ਕਿ ਉਸ ਕਾਫਰ, ਮਤਲਬ ਸਤਿਗੁਰਾਂ ਨੂੰ ਗ੍ਰਿਫਤਾਰ ਕਰਕੇ ਲਾਹੌਰ ਲਿਆਓ। ਤੇ ਗੁਰੂ ਅਰਜਨ ਦੇਵ ਜੀ ਨੂੰ ਯਾਸਾ ਨਾਮ ਦੀ ਸਜ਼ਾ ਸੁਣਾਈ ਗਈ। ਮੈਂ ਇਸ ਸਜ਼ਾ ਬਾਰੇ ਦੱਸਦਾ ਕਿ ਇਹ ਇੱਕ ਐਸੀ ਸਜ਼ਾ ਹੈ ਜਿਸ ਦੇ ਅਨੁਸਾਰ ਬਿਨਾਂ ਖੂਨ ਡੋਲ੍ਹਿਆਂ ਤਸੀਹੇ ਦੇ ਦੇ ਕੇ ਕਿਸੇ ਨੂੰ ਜਾਨੋਂ ਮਾਰ ਦੇਣਾ। ਭਾਈ ਵੀਰ ਸਿੰਘ ਜੀ ਨੇ ਖੋਜ ਕੀਤੀ ਕਿ ਖੁਸਰੋ ਸਤਿਗੁਰਾਂ ਨੂੰ ਮਿਲਿਆ ਹੀ ਨਹੀਂ।
ਜੇ ਮਿਲਿਆ ਵੀ ਹੋਵੇ ਤੇ ਪ੍ਰਸ਼ਾਦਾ ਛਕਾਉਣਾ ਗੁਰੂ ਘਰ ਦੀ ਮਰਿਆਦਾ ਹੈ। ਅਕਬਰ ਨੇ ਵੀ ਛਕਿਆ ਸੀ, ਇਹ ਕੋਈ ਗੁਨਾਹ ਨਹੀਂ, ਇਹ ਕੋਈ ਗੁਨਾਹ ਨਹੀਂ। ਬਾਕੀ ਪੈਸੇ ਦਿੱਤੇ, ਦੁਆ ਕੀਤੀ ਜਾਂ ਸਿੱਖਾਂ ਦੀ ਮਦਦ ਦੇਣ ਦਾ ਵਾਅਦਾ ਕੀਤਾ ਜਾਂ ਤਿਲਕ ਲਾਇਆ, ਇਹ ਸਭ ਝੂਠੇ ਇਲਜ਼ਾਮ ਸੀ। ਇਹ ਸਭ ਝੂਠੇ ਇਲਜ਼ਾਮ ਸੀ ਜੋ ਈਰਖਾ ਵਿੱਚੋਂ ਪੈਦਾ ਹੋਏ। ਇੱਕ ਹੋਰ ਖਾਸ ਗੱਲ ਹੈ, ਸ਼ਹਾਦਤ ਤੋਂ ਪਹਿਲਾਂ ਸਤਿਗੁਰਾਂ ਨੂੰ ਇਹ ਵੀ ਕਿਹਾ ਗਿਆ ਕਿ ਜੋ ਤੁਸੀਂ ਗ੍ਰੰਥ ਤਿਆਰ ਕੀਤਾ ਉਹਦੇ ਵਿੱਚ ਮੁਹੰਮਦ ਸਾਹਿਬ ਦੀ ਵਡਿਆਈ ਲਿਖੋ ਤੇ ਤੁਸੀਂ ਇਸਲਾਮ ਕਬੂਲ ਕਰ ਲਓ ਤਾਂ ਤੁਹਾਨੂੰ ਛੱਡ ਦਿੱਤਾ ਜਾਵੇਗਾ। ਸਤਿਗੁਰਾਂ ਨੇ ਕਿਹਾ, ਇਹ ਨਹੀਂ ਹੋ ਸਕਦਾ, ਇਹ ਧੁਰ ਕੀ ਬਾਣੀ ਹੈ, ਇਹ ਸਾਡੇ ਬੋਲ ਨਹੀਂ। ਅਸਲ ਦੇ ਵਿੱਚ ਸਭ ਤੋਂ ਵੱਡਾ ਕਾਰਨ ਹੀ ਇਹੀ ਸੀ। ਤੁਸੀਂ ਹਿਸਾਬ ਲਾਓ, 1604 'ਚ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ ਤੇ 1606 'ਚ ਸਤਿਗੁਰਾਂ ਦੀ ਸ਼ਹਾਦਤ ਹੋ ਜਾਂਦੀ ਹੈ। ਪੂਰੀ ਤਰੀਕ ਤੋਂ ਤਰੀਕ ਦੇਖੀਏ ਤਾਂ ਸੰਪਾਦਨਾ ਨੂੰ ਅਜੇ 2 ਸਾਲ ਵੀ ਪੂਰੇ ਨਹੀਂ ਸੀ ਹੋਏ। ਗੁਰੂ ਗ੍ਰੰਥ ਸਾਹਿਬ ਜੀ ਦਾ ਤਿਆਰ ਹੋਣਾ ਪੰਡਤਾਂ, ਮੌਲਵੀ, ਕਾਜੀ ਤੇ ਸਮੇਂ ਦੀ ਹਕੂਮਤ ਨੂੰ ਇੱਕ ਬਹੁਤ ਵੱਡਾ ਖਤਰਾ ਦਿਖਾਈ ਦਿੱਤਾ। ਜਿਵੇਂ ਹਨੇਰੇ ਨੂੰ ਸੂਰਜ ਤੋਂ ਦੁੱਖ ਹੁੰਦਾ, ਪਰ ਚੜ੍ਹਦਾ ਸੂਰਜ ਰੋਕਿਆ ਨਹੀਂ ਜਾ ਸਕਦਾ। ਸਿੱਖੀ ਸ਼ਹਾਦਤ ਤੋਂ ਬਾਅਦ ਹੋਰ ਵੱਡੇ ਰੂਪ ਵਿੱਚ ਪ੍ਰਗਟ ਹੋਈ, ਮਤਲਬ ਮੀਰੀ ਪੀਰੀ ਦੇ ਰੂਪ ਵਿੱਚ। ਮੁੱਕਦੀ ਗੱਲ ਹੈ ਵੀ ਸਤਿਗੁਰਾਂ ਦੀ ਸ਼ਹਾਦਤ ਦੇ 5 ਵੱਡੇ ਕਾਰਨ ਸੀ: ਜਹਾਂਗੀਰ, ਅਹਿਮਦ ਸਰਹੰਦੀ, ਚੰਦੂ, ਮਿਹਰਬਾਨ ਤੇ ਸਮੇਂ ਦੇ ਕਾਜੀ, ਮੌਲਵੀ, ਪੰਡਤਾਂ ਦੀ ਈਰਖਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਸਤਿਗੁਰਾਂ ਨੂੰ ਕੀ ਕੀ ਤਸੀਹੇ ਦਿੱਤੇ ਗਏ, ਕਿਵੇਂ ਕਿਵੇਂ ਦਿੱਤੇ ਗਏ ਤੇ ਕਿਸ ਦੇ ਘਰ ਦਿੱਤੇ ਗਏ। ਜਹਾਂਗੀਰ ਦੇ ਹੁਕਮ ਅਨੁਸਾਰ ਸਤਿਗੁਰਾਂ ਨੂੰ ਗ੍ਰਿਫਤਾਰ ਕਰਨ ਲਈ ਲਾਹੌਰ ਤੋਂ ਫੌਜ ਆਈ। ਮਹਾਰਾਜ ਨੇ ਕਿਹਾ ਵੀ ਅਸੀਂ ਆਪ ਜਾਵਾਂਗੇ ਛੇਵੇਂ ਪਾਤਸ਼ਾਹ ਨੂੰ ਗੁਰਤਾ ਗੱਦੀ ਦੇ ਕੇ। ਸਤਿਗੁਰੂ 5 ਸਿੱਖਾਂ ਨਾਲ ਬਾਬਾ ਬਿਧੀ ਚੰਦ, ਭਾਈ ਪੈੜਾ ਜੀ, ਪਿਰਾਣਾ ਜੀ, ਲੰਗਾਹ ਜੀ ਤੇ ਜੇਠਾ ਜੀ ਨੂੰ ਨਾਲ ਲੈ ਕੇ ਆਪ ਲਾਹੌਰ ਗਏ। ਇੱਕ ਸਿੱਖ ਦੇ ਘਰ ਰੁਕੇ ਜੋ ਬੜੇ ਸਮੇਂ ਤੋਂ ਉਡੀਕਦਾ ਸੀ। ਸਤਿਗੁਰ ਜਾਣੀ ਜਾਣ ਨੇ। ਫਿਰ ਸਤਿਗੁਰੂ ਸਰਕਾਰੀ ਦਰਬਾਰੇ ਪਹੁੰਚੇ। ਕਈ ਸਵਾਲ ਜਵਾਬ ਹੋਏ, ਸਾਰਿਆਂ ਦਾ ਜਵਾਬ ਦਿੱਤਾ ਮਹਾਰਾਜ ਨੇ। ਬਾਦਸ਼ਾਹ ਨੇ ਕਿਹਾ, ਇੱਕ ਤੇ ਤੁਹਾਡੇ ਤੇ ਜੁਰਮਾਨਾ ਹੈ, ਖੁਸਰੋ ਦੀ ਮਦਦ ਕੀਤੀ, ਤੇ ਦੂਸਰਾ ਜੋ ਗ੍ਰੰਥ ਤਿਆਰ ਕੀਤਾ ਉਸ 'ਚ ਮੁਹੰਮਦ ਸਾਹਿਬ ਦੀ ਵਡਿਆਈ ਲਿਖੋ, ਜਾਂ ਤੁਸੀਂ ਇਸਲਾਮ 'ਚ ਆ ਜਾਓ, ਤੁਹਾਨੂੰ ਛੱਡ ਦਿੱਤਾ ਜਾਵੇਗਾ। ਸਤਿਗੁਰਾਂ ਨੇ ਇਹ ਮੰਗਾਂ ਤੋਂ ਇਨਕਾਰ ਕਰ ਦਿੱਤਾ। ਮਹਾਰਾਜ ਨੇ ਕਿਹਾ, ਪੈਸਾ ਸੰਗਤ ਦਾ ਹੈ ਤੇ ਗ੍ਰੰਥ ਅਤੇ ਧਰਮ ਅਸੀਂ ਤਬਦੀਲ ਕਰਨਾ ਨਹੀਂ। ਸਤਿਗੁਰਾਂ ਨੂੰ ਚੰਦੂ ਦੀ ਹਵੇਲੀ ਵਿੱਚ ਭੇਜ ਦਿੱਤਾ। ਉੱਥੋਂ 5 ਸਿੱਖਾਂ ਨੂੰ ਸਤਿਗੁਰਾਂ ਤੋਂ ਵੱਖ ਕਰਕੇ ਸਿੱਖਾਂ ਨੂੰ ਰੱਸੀਆਂ ਨਾਲ ਬੰਨ੍ਹ ਦਿੱਤਾ। ਚੰਦੂ ਨੇ ਸਿਪਾਹੀਆਂ ਨੂੰ ਹੁਕਮ ਕੀਤਾ, ਅੱਜ ਤੋਂ ਇਹਨਾਂ ਦਾ ਖਾਣਾ ਪੀਣਾ ਬੰਦ, ਨਾ ਇਹਨਾਂ ਨੂੰ ਸੌਣ ਦੇਣਾ, ਨਾ ਲੰਮੇ ਪੈਣ ਦੇਣਾ, ਨਾ ਉੱਠਣ ਦੇਣਾ, ਨਾ ਕਿਸੇ ਨਾਲ ਬੋਲਣ ਦੇਣਾ। ਸਾਰਾ ਦਿਨ ਤੇ ਸਾਰੀ ਰਾਤ ਭੁੱਖੇ ਪਿਆਸੇ ਤੇ ਬਿਨਾਂ ਨੀਂਦ ਤੋਂ ਬਤੀਤ ਕੀਤੀ। ਦੂਸਰਾ ਦਿਨ ਆਇਆ। ਦੂਜੇ ਦਿਨ ਚੰਦੂ ਆਇਆ।
ਜਹਾਂਗੀਰ ਦੀ ਗੱਲ ਮੰਨਣ ਦੇ ਲਈ ਆਖਿਆ, ਨਾਲ ਆਪਣੀ ਧੀ ਦਾ ਰਿਸ਼ਤਾ ਲੈਣ ਲਈ ਕਿਹਾ। ਸਤਿਗੁਰਾਂ ਨੇ ਇਨਕਾਰ ਕਰ ਦਿੱਤਾ। ਗੁਰਦੇਵ ਨੂੰ ਦੇਗ 'ਚ ਪਾਣੀ ਪਾ ਕੇ ਹੇਠਾਂ ਅੱਗ ਦਾ ਭਾਂਬੜ ਬਾਲ ਕੇ ਉਬਾਲਿਆ ਗਿਆ। ਤਕਰੀਬਨ 2 ਪਹਿਰ, ਭਾਵ 5-6 ਘੰਟੇ ਇਸੇ ਤਰ੍ਹਾਂ ਕਸ਼ਟ ਦਿੱਤਾ ਤੇ ਫਿਰ ਬਾਹਰ ਕੱਢ ਲਿਆ ਗਿਆ ਤੇ ਸਾਰੀ ਰਾਤ ਬਤੀਤ ਹੋਈ। ਤੀਸਰੇ ਦਿਨ ਚੰਦੂ ਨੇ ਉਹੀ ਗੱਲ ਦੁਹਰਾਈ। ਸਤਿਗੁਰੂ ਚੁੱਪ ਰਹੇ ਤਾਂ ਚੰਦੂ ਨੇ ਰੇਤਾ ਗਰਮ ਕਰਾਇਆ ਤੇ ਉਹਦੇ ਉੱਪਰ ਮਹਾਰਾਜ ਨੂੰ ਬਿਠਾਇਆ। ਫਿਰ ਗਰਮ ਰੇਤ ਦੇ ਕੜਛੇ ਭਰ ਭਰ ਕੇ ਸਰੀਰ ਦੇ ਉੱਪਰ ਪਾਏ, ਜਿਸ ਕਰਕੇ ਸਾਰਾ ਸਰੀਰ ਸੜ ਗਿਆ। ਸਾਰੇ ਸਰੀਰ ਤੇ ਛਾਲੇ ਨਿਕਲ ਆਏ। ਤੀਸਰਾ ਦਿਨ ਇਸ ਤਰ੍ਹਾਂ ਬਤੀਤ ਹੋਇਆ। ਚੌਥੇ ਦਿਨ ਲੋਹੇ ਦੀ ਇੱਕ ਵੱਡੀ ਤਵੀ ਨੂੰ ਅੱਗ ਨਾਲ ਤਪਾਇਆ। ਸਤਿਗੁਰਾਂ ਨੂੰ ਉਹਦੇ ਉੱਪਰ ਖੜ੍ਹਿਆ ਕੀਤਾ ਗਿਆ, ਜਿਸ ਕਰਕੇ ਪੈਰਾਂ ਦਾ ਮਾਸ ਸੜ ਗਿਆ। ਫਿਰ ਉੱਪਰ ਬਿਠਾਇਆ ਗਰਮ ਰੇਤਾ ਸੀਸ ਤੇ ਪਾਇਆ। 3-4 ਘੰਟੇ ਇਸੇ ਤਰ੍ਹਾਂ ਤਵੀ ਤੇ ਬਿਠਾਇਆ, ਜਿਸ ਕਰਕੇ ਲੱਤਾਂ ਦੇ ਨਾਲੋਂ ਮਾਸ ਉਖੜ ਕੇ ਤਵੀ ਦੇ ਨਾਲ ਹੀ ਜੁੜ ਗਿਆ। ਇਸ ਤਰ੍ਹਾਂ 4 ਦਿਨ ਸਤਿਗੁਰਾਂ ਨੂੰ ਅਸਹਿ ਤਸੀਹੇ ਦਿੱਤੇ ਗਏ। ਬੰਸਾਵਲੀ ਨਾਮੇ ਅਨੁਸਾਰ ਸਤਿਗੁਰਾਂ ਦੇ ਸਿਰ 'ਚ ਇੱਟ ਵੀ ਮਾਰੀ। ਤੇ ਹੁਣ ਆਉਂਦਾ ਪੰਜਵਾਂ ਦਿਨ। ਸਤਿਗੁਰਾਂ ਤੋਂ ਫਿਰ ਪੁੱਛਿਆ ਗਿਆ, ਜਹਾਂਗੀਰ ਦੀ ਗੱਲ ਮੰਨ ਲਓ। ਸਤਿਗੁਰਾਂ ਕਿਹਾ, ਅਸੀਂ ਰਾਵੀ ਤੇ ਇਸ਼ਨਾਨ ਕਰਨਾ। ਚੰਦੂ ਨੇ ਸੋਚਿਆ ਸ਼ਾਇਦ ਮਨ ਬਦਲ ਗਿਆ ਹੋਵੇ। ਸਤਿਗੁਰਾਂ ਦੇ ਨਾਲ ਸਿਪਾਹੀ ਗਏ ਤੇ ਭਾਈ ਪੈੜਾ ਜੀ ਦਾ ਸਹਾਰਾ ਲੈ ਕੇ ਸਤਿਗੁਰੂ ਹੌਲੀ ਹੌਲੀ ਚੱਲਦੇ ਨੇ, ਕਿਉਂਕਿ ਸਾਰਾ ਸਰੀਰ ਛਾਲਿਆਂ ਦੇ ਨਾਲ ਭਰਿਆ ਪਿਆ ਤੇ ਪੈਰਾਂ ਤੋਂ ਮਾਸ ਸੜ ਚੁੱਕਿਆ ਸੀ। ਰਾਵੀ ਜੋ ਬਿਲਕੁਲ ਨੇੜੇ ਸੀ, ਉੱਥੇ ਸਤਿਗੁਰਾਂ ਇਸ਼ਨਾਨ ਕੀਤਾ, ਜਪਜੀ ਸਾਹਿਬ ਦਾ ਪਾਠ ਕੀਤਾ। ਸਿੱਖਾਂ ਨੂੰ ਕਿਹਾ, ਅਸੀਂ ਹੁਣ ਸਰੀਰ ਤਿਆਗ ਦੇਣਾ ਹੈ, ਤੁਸੀਂ ਵਾਪਸ ਚਲੇ ਜਾਣਾ ਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੀ ਸੇਵਾ ਦੇ ਵਿੱਚ ਰਹਿਣਾ ਹੈ। ਇਹ ਕਹਿ ਕੇ ਮਹਾਰਾਜ ਲੇਟ ਗਏ ਤੇ ਸਰੀਰ ਤਿਆਗ ਦਿੱਤਾ। ਰਾਵੀ ਦੇ ਕੰਢੇ ਸਤਿਗੁਰਾਂ ਦਾ ਸੰਸਕਾਰ ਕੀਤਾ ਗਿਆ। ਕੁਝ ਲੇਖਕ ਕਹਿੰਦੇ ਨੇ ਸਤਿਗੁਰਾਂ ਨੂੰ ਰੱਸੀਆਂ ਨਾਲ ਬੰਨ੍ਹ ਕੇ ਰਾਵੀ ਦੇ ਵਿੱਚ ਰੋੜ੍ਹ ਦਿੱਤਾ ਗਿਆ ਸੀ, ਪਰ ਇਹ ਮਤਭੇਦ ਹੈ ਜੋ ਐਡੀ ਵੱਡੀ ਸ਼ਹਾਦਤ ਉੱਤੇ ਹੋਣਾ ਹੀ ਸੀ। ਕੁਝ ਵਿਦਵਾਨ ਆਪ ਸਰੀਰ ਤਿਆਗਣ ਨੂੰ ਆਤਮ ਹੱਤਿਆ ਕਹਿੰਦੇ ਨੇ, ਪਰ ਇਹ ਸਹੀ ਨਹੀਂ, ਕਿਉਂਕਿ ਭਾਈ ਤਾਰੂ ਖੋਪਰ ਲੱਥਣ ਤੋਂ 22 ਦਿਨ ਬਾਅਦ ਸਰੀਰ ਤਿਆਗਦੇ ਨੇ, ਕੀ ਉਹ ਸ਼ਹੀਦ ਨਹੀਂ? ਖੈਰ, ਇਹ ਵਿਦਵਾਨਾਂ ਦਾ ਵੱਖ-ਵੱਖ ਮਤ ਹੈ। ਗੁਰੂ ਕਿਰਪਾ ਕਰੇ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਸ਼ਾਂਤੀ ਦੇ ਪੁੰਜ, ਸ਼ਹੀਦਾਂ ਦੇ ਸਰਤਾਜ ਨੇ। ਭਾਈ ਗੁਰਦਾਸ ਜੀ ਕਹਿੰਦੇ, ਚਾਹੇ ਕਿਤਨੀ ਭੀੜ ਪਈ, ਕਿਤਨੇ ਕਸ਼ਟ ਝੱਲੇ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਮਨ ਵਿੱਚ ਇੱਕ ਤੋਂ ਬਗੈਰ ਕਿਸੇ ਹੋਰ ਦਾ ਖਿਆਲ ਨਹੀਂ ਆਇਆ। ਉਬਲਦੀ ਦੇਗ ਵਿੱਚ ਉਹ ਇਸ ਤਰ੍ਹਾਂ ਰਹੇ ਜਿਵੇਂ ਮੱਛੀ ਪਾਣੀ ਦੇ ਵਿੱਚ ਆਨੰਦ 'ਚ ਰਹਿੰਦੀ ਹੈ। ਅਖੀਰ ਤੇ ਭਾਈ ਸਾਹਿਬ ਕਹਿੰਦੇ ਨੇ, ਗੁਰ ਅਰਜਨ ਵਿਟਹੁ ਕੁਰਬਾਣੀ। ਜਿੱਥੇ ਸਤਿਗੁਰਾਂ ਦੀ ਸ਼ਹਾਦਤ ਹੋਈ, ਉੱਥੇ ਅੱਜ ਵੀ ਅਸਥਾਨ ਬਣਿਆ ਹੋਇਆ ਹੈ ਲਾਹੌਰ ਦੇ ਵਿੱਚ, ਜੋ ਅੱਜ ਕੱਲ੍ਹ ਪਾਕਿਸਤਾਨ 'ਚ ਪੈਂਦਾ ਹੈ। ਸਤਿਗੁਰਾਂ ਦੇ ਪਾਵਨ ਚਰਨਾਂ ਤੇ ਕੋਟ ਕੋਟ ਪ੍ਰਣਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।